ਅੱਖਾਂ ਦੀ ਰੋਸ਼ਨੀ ਤੁਹਾਡੀ ਬਈ ਦਿਨਾਂ ਦੇ ਵਿੱਚ ਪੂਰੀ ਹੋ ਜੂ, ਅਜਿਹੀ ਦਵਾਈ ਤਿਆਰ ਕਰਤੀ। ਦੇਸੀ ਦਾਰੂ ਦਾ ਫਾਰਮੂਲਾ ਹਜ਼ਾਰਾਂ ਹੀ ਮਰੀਜ਼ਾਂ ਜਿਹੜੀ ਮੰਨ ਲਓ ਬਿਮਾਰੀ ਦਾ ਠੀਕ ਕੀਤਾ, ਇਹੀ ਨਹੀਂ ਹੋਰ ਵੀ ਹਜ਼ਾਰਾਂ ਬਿਮਾਰੀਆਂ ਦਾ ਹੱਲ ਕੀਤਾ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਏ ਡਾਕਟਰ ਗੁਰਚਰਨ ਸਿੰਘ ਥਿੰਦ ਜੀ ਕੋਲ ਤੇ ਪੁੱਛਦੇ ਵੀ ਕਿਹੜੀ ਕਿਹੜੀ ਬਿਮਾਰੀਆਂ ਦਾ ਹੱਲ ਹੈਗੇ, ਜਿਵੇਂ ਕਿ ਇਹ ਪਿਆ ਇੱਧਰ ਪਾਊਡਰ ਜਿਹਾ, ਪੁੱਛਦੇ ਹਾਂ ਇਹਦੇ ਬਾਰੇ ਵੀ। ਤੇ ਇੱਕ ਖਾਸ ਜਿਹੜਾ ਪਾਣੀ ਹੈ, ਇਹ ਤੁਸੀਂ ਪਾਣੀ ਘਰ ਦੇ ਵਿੱਚ ਬਣਾ ਕੇ ਪੀ ਸਕਦੇ ਹੋ। ਇਹ ਤੁਹਾਨੂੰ ਫਾਰਮੂਲਾ ਬਿਲਕੁਲ ਫਰੀ ਦੱਸਾਂਗੇ ਵੀ ਕਿਵੇਂ ਤੁਸੀਂ ਤਿਆਰ ਕਰਨਾ ਹੈ। ਇਹਦੇ ਵੀ ਹਜ਼ਾਰਾਂ ਫਾਇਦੇ ਤੁਸੀਂ ਦੱਸੇ ਸੀ, ਹਨਾ ਜੀ?
ਹਾਂਜੀ, ਬਿਲਕੁਲ ਦੱਸਦੇ ਹਾਂ ਜੀ। ਇਹ ਅਲਕਲਾਈਨ ਵਾਟਰ ਤੁਸੀਂ ਇਹਨੂੰ ਕਰ ਸਕਦੇ ਹੋ ਪਾਣੀ ਨੂੰ ਘਰੇ ਫਿਲਟਰ ਪਾਣੀ ਲੈ ਕੇ ਉਹਦੇ ਵਿੱਚ ਖੀਰਾ ਕੱਟ ਕੇ ਪਾਣਾ ਹੈ, ਗਾਜਰ ਕੱਟ ਕੇ ਵੀ ਪਾ ਸਕਦੇ ਹੋ।
ਹਾਂਜੀ,
ਤੇ ਥੋੜਾ ਅੱਧਾ ਨਿੰਬੂ ਨਾਲ, ਬਸ ਥੋੜਾ ਬਹੁਤਾ ਹੋਰ ਕੁਛ ਨਾ ਕੁਛ ਲੈ ਸਕਦੇ ਹੋ, ਵਿੱਚ ਨਿੰਬੂ ਪਾ ਦੇਣਾ ਤੇ ਇਹਨੂੰ ਰੱਖ ਦੇਣਾ, 10 ਘੰਟਿਆਂ ਬਾਅਦ ਤੁਸੀਂ ਉਹਨੂੰ ਦੁਬਾਰਾ ਯੂਜ਼ ਕਰ। ਡੇਲੀ ਤੁਸੀਂ ਇਹ ਪਾਣੀ ਪੀਓ, ਇਹਦੇ 'ਚ ਬੜੀ ਤਾਕਤ ਹੈ, ਸਾਰੇ ਤੁਹਾਡੇ ਜਿਹੜੇ ਤੱਤ ਨੇ ਸਰੀਰ ਦੇ ਪੂਰੇ ਕਰਨੇ ਸ਼ੁਰੂ ਕਰ ਦੂਗਾ। ਘਰ ਵਿੱਚ ਤਿਆਰ ਕਰ ਲਓ, ਬੜਾ ਸੌਖਾ ਤਰੀਕਾ ਹੈ।
ਠੀਕ ਹੈ ਜੀ। ਇੱਕ ਤੁਸੀਂ ਕਹਿੰਦੇ ਸੀ ਜਿਹੜੇ ਅੱਜ ਕੱਲ੍ਹ ਮਤਲਬ ਮੁੰਡੇ ਮਰੀਜ਼ ਹੋ ਚੁੱਕੇ ਆ ਬਹੁਤ ਜ਼ਿਆਦਾ ਨਸ਼ੇ ਦੇ, ਕੋਈ ਭੁੱਕੀ ਖਾਂਦਾ, ਕੋਈ ਅਫੀਮ ਖਾਂਦਾ, ਕੋਈ ਵੱਡੇ ਵੱਡੇ ਨਸ਼ੇ ਵੀ ਕਰਦੇ ਆ।
ਜੀ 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 ਜੀ।
ਉਹਨਾਂ ਦਾ ਟ੍ਰੀਟਮੈਂਟ ਤੁਸੀਂ ਕਿਹੜੇ ਤਰੀਕੇ ਨਾਲ ਕਰਦੇ ਹੋ? ਤੁਸੀਂ ਕਹਿੰਦੇ ਵੀ ਹਜ਼ਾਰਾਂ ਹੀ ਮੁੰਡਿਆਂ ਦਾ ਟ੍ਰੀਟਮੈਂਟ ਤੁਸੀਂ ਕੀਤਾ ਨਸ਼ੇ ਦਾ।
ਬਿਲਕੁਲ।
ਉਹਦੇ ਬਾਰੇ।
ਸਾਡੇ ਕੋਲ ਦੇਖੋ ਆਹ ਕੈਪਸੂਲ ਭਰੇ ਹੋਏ ਆ, ਇਹ ਵੱਡੇ ਵੱਡੇ ਕੈਪਸੂਲ ਨੇ, ਦਿਖਾਓ ਦਰਸ਼ਕਾਂ ਨੂੰ।
ਹਾਂਜੀ।
ਤੇ ਆਹ ਦੇਖੋ।
ਠੀਕ ਹੈ।
ਤੇ ਇਹ ਜਿਹੜੇ ਕੈਪਸੂਲ ਨੇ, ਇਹ ਅਸੀਂ ਕੈਪਸੂਲ ਦਿੰਦੇ ਆ ਪੇਸ਼ੈਂਟ ਨੂੰ, ਜਿਹੜੇ ਪੇਸ਼ੈਂਟ ਭੁੱਕੀ ਖਾਂਦੇ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਦੁਨੀਆ ਦਾ ਕੋਈ ਵੀ ਨਸ਼ਾ, ਇਹਦੇ ਨਾਲ ਛੱਡਿਆ ਜਾ ਸਕਦਾ ਹੈ। ਔਰ ਛੱਡੀਂਦਾ ਕਿਵੇਂ ਆ? ਅਸੀਂ ਪਹਿਲੇ ਦਿਨ ਜਦੋਂ ਦਵਾਈ ਸ਼ੁਰੂ ਕਰਦੇ ਆ, ਨਸ਼ਾ ਬਿਲਕੁਲ ਬੰਦ ਕਰ ਦਿੰਦੇ ਆ, ਟੋਟਲ ਨਸ਼ਾ, ਜਿਹੜਾ ਵੀ ਉਹ ਨਸ਼ਾ ਕਰ ਰਿਹਾ ਹੋਵੇ, ਭਾਵੇਂ ਉਹ ਚਿੱਟੇ ਦੇ ਟੀਕੇ ਲਾ ਰਿਹਾ।
ਪਹਿਲੇ ਦਿਨ ਤੋਂ ਹੀ?
ਪਹਿਲੇ ਦਿਨ।
ਠੀਕ ਹੈ।
ਜਿਵੇਂ ਚਿੱਟੇ ਦੇ ਟੀਕੇ ਲਾ ਰਿਹਾ ਹੋਵੇ ਤਦ ਵੀ, ਠੀਕ ਹੈ ਜੀ, ਉਹ ਬੰਦ ਹੋ ਜਾਂਦੇ ਆ, ਇਹ ਦਵਾਈ ਸ਼ੁਰੂ ਹੋ ਜਾਂਦੀ। ਤੇ 2 ਦਿਨਾਂ ਬਾਅਦ ਅਸੀਂ ਇਸ ਦਵਾਈ ਦੀ ਜਿਹੜੀ ਇਹ ਡੋਜ਼ ਘਟਾਣੀ ਸ਼ੁਰੂ ਕਰ, ਤੇ 15 ਦਿਨਾਂ ਬਾਅਦ ਦਵਾਈ ਦੀ ਜ਼ਰੂਰਤ ਨਹੀਂ ਪੈਂਦੀ, ਦਵਾਈ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਕਦੇ ਵੀ ਦਵਾਈ ਦੀ ਲੋੜ।
ਡਾਕਟਰ ਸਾਹਿਬ ਜਿਵੇਂ ਕਹਿੰਦੇ ਪਹਿਲੇ ਦਿਨ ਤੋਂ, ਹੁਣ ਤੁਸੀਂ ਸਮਝ ਲਓ ਚਿੱਟਾ ਪੀਂਦੇ ਹੋ, ਪਹਿਲੇ ਦਿਨ ਤੋਂ ਹੀ ਬੰਦ ਕਰ ਦਾਂਗੇ, ਨਹੀਂ ਇਹਦੇ ਵਿੱਚ ਕੋਈ ਰਿਸਕ ਤਾਂ ਨਹੀਂ ਹੈਗਾ ਜੀ?
ਬਿਲਕੁਲ ਜੀ, ਨਾ ਕੋਈ ਤੋੜ ਆਉਂਦੀ ਹੈ।
ਹਾਂਜੀ।
ਟੁੱਟ ਭੱਜ ਕੋਈ ਨਹੀਂ ਹੈਗੀ, ਕੋਈ ਲੈਟਰਿੰਗ ਨਹੀਂ ਲੱਗਦੀਆਂ, ਕੋਈ ਉਲਟੀਆਂ ਨਹੀਂ ਲੱਗਦੀਆਂ, ਕੋਈ ਮਰੋੜ ਨਹੀਂ ਕਿਸੇ ਤਰ੍ਹਾਂ ਦੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਜੇਕਰ ਕੋਈ ਡਰਾਈਵਰੀ ਕਰਦਾ ਹੈ ਤੇ ਡਰਾਈਵਰੀ ਕਰੀ ਜਾਵੇ, ਕੋਈ ਇਹਦੇ 'ਚ ਨਸ਼ਾ ਨਹੀਂ ਹੈਗਾ। ਵੀ ਇਹ ਨਹੀਂ ਹੈਗਾ ਕਿ ਵੀ ਮੇਰੇ ਤੋਂ ਡਰਾਈਵਰੀ ਨਹੀਂ ਹੋਣੀ, ਉਹ ਉਸੇ ਤਰ੍ਹਾਂ ਡਰਾਈਵਰੀ ਕਰ ਸਕਦਾ ਹੈ। ਜੇਕਰ ਕੋਈ ਜ਼ਿਮੀਂਦਾਰ ਹੈ, ਉਹ ਕਹੀ ਵਾਹੁੰਦਾ ਫਿਰਦਾ ਹੈ ਜਾਂ ਝੋਨਾ ਲਾਉਂਦਾ ਫਿਰਦਾ ਹੈ, ਝੋਨਾ ਲਵਾਉਂਦਾ ਫਿਰਦਾ ਹੈ, ਜੋ ਵੀ ਕੰਮ ਕਰ ਰਿਹਾ ਹੈ, ਉਹ ਉਸੇ ਤਰ੍ਹਾਂ ਹੀ ਕੰਮ ਕਰਦਾ।
ਨਾ ਆਪਣਾ ਕੰਮ ਛੱਡਣ ਦੀ ਲੋੜ?
ਛੱਡਣ ਦੀ ਲੋੜ ਹੀ ਨਹੀਂ, ਜਦੋਂ ਤਾਕਤ ਹੀ ਉਵੇਂ ਰਹਿਣੀ।
ਕਿਤੇ ਇਹਦੀ ਆਦਤ ਤਾਂ ਨਹੀਂ ਬੰਦੇ ਨੂੰ ਲੱਗਦੀ ਵੀ ਨਸ਼ਾ ਛੱਡਤਾ ਵੀ ਇਹਦੀ ਆਦਤ ਲੱਗ ਗਈ ਬੰਦੇ ਨੂੰ?
ਅਸੀਂ ਸਿਰਫ 15 ਦਿਨਾਂ ਦੀ ਡੋਜ਼ ਹੀ ਤਾਂ ਬੰਨੀ ਹੋਈ। ਅਸੀਂ 2 ਦਿਨਾਂ ਬਾਅਦ ਇਹਨੂੰ ਘਟਾਉਣ ਲੱਗ ਪੈਂਦੇ ਆ ਤੇ 15 ਦਿਨਾਂ ਦੇ ਵਿੱਚ ਜਾ ਕੇ ਜਿਹੜੀ ਇਹ ਮੈਡੀਸਨ ਹੈ ਬਿਲਕੁਲ ਖਤਮ ਹੋ ਜਾਂਦੀ ਹੈ, ਘਟ ਜਾਂਦੀ, ਲੋੜ ਹੀ ਨਹੀਂ ਰਹਿ
ਵੀ 15 ਤੋਂ 20 ਦਿਨਾਂ ਵਿੱਚ ਬੰਦਾ ਨਸ਼ਾ ਛੱਡ ਦੂਗਾ ਜੀ?
ਬਿਲਕੁਲ ਜੀ, ਗਰੰਟੀ ਸ਼ੁਦਾ ਹੈ।
ਲਓ ਵੀ ਇਹ ਚੀਜ਼ ਦੀ ਡਾਕਟਰ ਸਾਹਿਬ ਕਹਿੰਦੇ ਵੀ ਗਾਰੰਟੀ ਲਿਖ ਕੇ ਦਿੰਦੇ ਆ, ਪਹਿਲੇ ਦਿਨ ਤੋਂ ਤੁਹਾਡਾ ਨਸ਼ਾ ਬੰਦ, ਕੋਈ ਵੀ ਨਸ਼ਾ ਕਰਦੇ ਹੋ ਤੇ 15 ਦਿਨਾਂ ਦੇ ਵਿੱਚ ਇਹ ਕੈਪਸੂਲ ਵੀ ਬੰਦ ਕਰ ਦੇਣਗੇ। ਇਹ ਚੀਜ਼ ਦੀ ਗਾਰੰਟੀ ਹੋਊਗੀ ਹਨਾ ਆਪਣੀ?
ਬਿਲਕੁਲ ਜੀ, ਇਸ ਗੱਲ ਦੀ ਵੀ ਗਾਰੰਟੀ ਹੈ ਕਿ 15 ਦਿਨਾਂ ਬਾਅਦ ਕੈਪਸੂਲ ਦੀ ਜ਼ਰੂਰਤ ਹੀ ਨਹੀਂ ਪੈਣੀ।
ਚਲੋ ਜੀ, ਬੰਦਾ ਨਸ਼ਾ ਛੱਡ ਗਿਆ, ਨਸ਼ਾ ਛੱਡਣ ਤੋਂ ਬਾਅਦ ਵੀ ਬਹੁਤ ਬੰਦੇ 'ਚ ਮਤਲਬ ਕਮੀਆਂ ਆਉਂਦੀਆਂ ਨੇ, ਹੋਰ ਬਥੇਰੀਆਂ ਬਿਮਾਰੀਆਂ ਹੁੰਦੀਆਂ ਨੇ।
ਜੀ ਜੀ ਜੀ।
ਉਹਨਾਂ ਦਾ ਕੀ ਹੁੰਦਾ ਜੀ ਫਿਰ ਟ੍ਰੀਟਮੈਂਟ?
ਦੇਖੋ ਜੀ, ਕੁਝ ਬੱਚਿਆਂ ਨੂੰ ਇਹ ਨਸ਼ਾ ਡਰਦੇ ਹੀ ਨਹੀਂ ਛੱਡਦੇ ਕਿ ਨਸ਼ਾ ਛੱਡਣ ਤੋਂ ਬਾਅਦ ਸਾਡੀ ਟਾਈਮਿੰਗ ਘਟ ਜੂਗੀ, ਸਾਡੇ ਢਿੱਲਾਪਣ ਆ ਜੂਗਾ, ਗੁਪਤ ਰੋਗ ਜਿਹੜੇ ਸਾਡੇ ਮਤਲਬ ਉਹ ਸਾਨੂੰ ਘੇਰਾ ਪਾ ਲੈਣਗੇ। ਹੁਣ ਉਹ ਇਹਦੇ ਨਸ਼ੇ ਦੇ ਥੱਲੇ ਲੁਕੇ ਹੋਏ, ਨਸ਼ੇ ਦੇ ਕਰਕੇ ਉਹ ਟਾਈਮ ਪਾਸ ਕਰੀ ਜਾਂਦੇ ਤੇ ਡਰਦੇ ਵਿਆਹ ਵੀ ਨਹੀਂ ਕਰਾਉਂਦੇ, ਠੀਕ ਹੈ ਜੀ।
ਵਿਆਹ ਵੀ ਨਹੀਂ ਕਰਾਉਂਦੇ ਜੀ।
ਉਹਨਾਂ ਦੇ ਸ਼ੁਕਰਾਣੂ ਤੱਕ ਖਤਮ ਹੋ ਜਾਂਦੇ ਨੇ। ਔਰ ਸਾਡੇ ਕੋਲ ਉਹਦੇ ਲਈ ਮੈਡੀਸਨ ਹੈਗੀ ਬੜੀ ਵਧੀਆ। ਦੇਖੋ, ਕੈਪਸੂਲ ਨੇ ਚਿੱਟੇ ਰੰਗ ਦੇ, ਗੋਲਡ ਰੰਗ ਦੇ ਕੈਪਸੂਲ ਨੇ, ਰੈੱਡ ਕਲਰ ਦੇ ਨੇ, ਇਹ ਸਾਰੇ ਹੀ ਇਸੇ ਤਰ੍ਹਾਂ ਦੇ ਨੇ, ਇਸੇ ਬਿਮਾਰੀ ਵਾਸਤੇ।
ਉਹਨਾਂ ਦੇ ਮਤਲਬ ਬਿਮਾਰੀ ਦੇ ਹਿਸਾਬ ਨਾਲ ਦਿੱਤੇ ਜਾਣਗੇ?
ਜੀ, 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 ਜੀ। ਜੇਕਰ ਉਹਨਾਂ ਨੂੰ ਮੰਨ ਲਓ ਢਿੱਲਾਪਣ ਕਿਸੇ ਨੂੰ ਆ ਗਿਆ ਤਾਂ ਅਸੀਂ ਉਹ ਢਿੱਲੇਪਨ ਦੀ ਦਵਾਈ ਦੇ ਦੇਣੀ ਹੈ। ਟਾਈਮਿੰਗ ਘਟ ਗਈ ਹੈ ਤਾਂ ਵੀ ਠੀਕ ਹੈ। ਇੱਕ ਮਹੀਨੇ ਦੀ ਡੋਜ਼ ਲੋੜ ਇਹਦੀ ਮਤਲਬ ਪੈਂਦੀ ਹੈ, ਇੱਕ ਮਹੀਨਾ ਖਵਾਣੀ ਪੈਂਦੀ ਹੈ ਦਵਾਈ, ਤੇ ਇੱਕ ਮਹੀਨੇ ਦੇ ਵਿੱਚ ਜਿਹੜੀ ਹੈ ਉਹਦੀ ਮਤਲਬ ਕੋਈ ਵੀ ਜਿਹੜੀ ਪਾਵਰ ਘਟੀ ਹੋਈ ਉਹ ਸਾਰੀ ਠੀਕ ਹੋਏ।
ਜਿਵੇਂ ਤੁਸੀਂ ਗਾਰੰਟੀ ਇਹਦੀ ਲਿਖ ਕੇ ਕਹਿੰਦੇ ਵੀ ਦੇ ਦਾਂਗੇ, ਉਹਦੀ ਵੀ ਗਾਰੰਟੀ ਹੋਊਗੀ?
ਉਹਦੀ ਫੁੱਲ ਗਾਰੰਟੀ ਹੈ ਜੀ, ਮਹੀਨੇ ਬਾਅਦ ਬਿਲਕੁਲ ਪਹਿਲੇ ਦਿਨ ਤੋਂ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਹੈ। ਹਾਂਜੀ। ਹਾਂਜੀ, ਜਿਵੇਂ ਅੱਜ ਮੈਡੀਸਨ ਖਾਧੀ ਹੈ, ਸਵੇਰੇ ਖਾਧੀ ਹੈ, ਸ਼ਾਮ ਦੀ ਡੋਜ਼ ਲਈ ਤੇ ਸ਼ਾਮ ਦੀ ਡੋਜ਼ ਤੋਂ ਬਾਅਦ ਉਹਨੂੰ ਪਤਾ ਲੱਗ ਜਾਊਗਾ ਵੀ ਵਾਕਿਆ ਹੀ ਮੈਂ ਕੁਝ ਮੈਡੀਸਨ ਖਾਣੀ ਸ਼ੁਰੂ ਕਰ।
ਹੁਣ ਜਿਵੇਂ ਮੁੰਡਿਆਂ ਦਾ ਹੋ ਗਿਆ ਜੀ, ਇੱਕ ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਪ੍ਰੋਬਲਮ ਹੁੰਦੀਆਂ ਨੇ ਕਈ।
ਜੀ ਜੀ, ਉਹਨਾਂ ਨੂੰ ਪਾਣੀ ਪੈਣਾ, ਲਕੋਰੀਆ, ਆਮ ਪ੍ਰੋਬਲਮ ਆ ਚੱਲ ਰਹੀ ਹੈ। ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਤਾਂ ਸਿਰਫ 10 ਦਿਨ ਸਾਡੇ ਕੋਲ ਦਵਾਈ ਖਾਣੀ ਪੈਂਦੀ ਹੈ, ਅਸੀਂ ਉਹ ਮੈਡੀਸਨ ਦਿੰਨੇ ਆ, ਸਿਰਫ 10 ਦਿਨਾਂ ਦੇ ਵਿੱਚ ਕਵਰ ਕਰ ਕੋਈ ਮਹਿੰਗਾ ਇਲਾਜ ਨਹੀਂ ਹੈਗਾ, ਬਿਲਕੁਲ ਸਸਤਾ ਜਿਹਾ ਇਲਾਜ ਹੈ।
ਵੀ ਉਹ ਵੀ ਠੀਕ ਹੋ ਜਾਣਗੇ।
ਹਾਂਜੀ। ਤੇ 10 ਦਿਨਾਂ ਦੇ ਵਿੱਚ ਉਹ ਬਿਲਕੁਲ ਠੀਕ ਹੋ।
ਹੁਣ ਇਹਦੇ ਬਾਰੇ ਦੱਸੋ, ਇੱਕ ਤੁਸੀਂ ਅੱਖਾਂ ਦੀ ਦਵਾਈ ਬਾਰੇ ਦੱਸਿਆ ਸੀਗਾ।
ਹਾਂਜੀ, ਇਹ ਜਿਹੜਾ ਡ੍ਰੌਪਸ ਹੈ ਅੱਖਾਂ ਦਾ, ਇਹ ਅਸੀਂ ਆਪ ਤਿਆਰ ਕੀਤਾ ਹੋਇਆ ਹੈ। ਇਹ ਚਿੱਟਾ ਮੋਤੀਆ ਜਾਂ ਕੋਈ ਵੀ ਮੋਤੀਆ ਉਤਰਿਆ, ਕਾਲਾ ਮੋਤੀਆ ਉਤਰਦਾ ਪਿਆ ਹੈ, ਤੇ ਇਹ ਪਹਿਲਾਂ ਹੀ ਕਵਰ ਕਰਨਾ ਸ਼ੁਰੂ ਕਰ ਦਿੰਦਾ ਹੈ। ਰੋਸ਼ਨੀ ਘਟ ਗਈ ਹੈ, ਰੋਸ਼ਨੀ ਵਧਾ ਦਿੱਤੀ ਜਾਂਦੀ ਹੈ। ਔਰ ਇਹਦੇ ਤੋਂ ਇਲਾਵਾ ਜੇ ਆਹ ਸਾਡੇ ਕੋਲ ਡ੍ਰੌਪਸ ਨੇ, ਹਾਂਜੀ, ਇਹ ਜਿੰਦੇ ਸ਼ੁਕਰਾਣੂ ਘੱਟ ਨੇ, ਠੀਕ ਹੈ ਜੀ, ਨਿਲ ਸ਼ੁਕਰਾਣੂ ਜਾਂ ਸ਼ੁਕਰਾਣੂ ਘੱਟ ਨੇ, ਇਹਦੇ ਵਿੱਚੋਂ ਅਸੀਂ ਡ੍ਰੌਪਸ ਪਾ ਕੇ ਦਿੰਨੇ ਆ। ਦੋ ਬੂੰਦਾਂ ਡੇਲੀ ਪੀਣੀਆਂ ਹੁੰਦੀਆਂ ਨੇ, ਇੱਕ ਜਾਂ ਦੋ ਬੂੰਦਾਂ। ਉਹ ਅਸੀਂ ਪੇਸ਼ੈਂਟ ਦੇ ਮੁਤਾਬਕ ਅਸੀਂ ਬੰਨ੍ਹ ਦਿੰਨੇ ਆ ਡੋਜ਼। ਤਾਂ ਇਹ ਉਹ ਮਹੀਨੇ ਬਾਅਦ ਜਾ ਕੇ ਸ਼ੁਕਰਾਣੂ ਟੈਸਟ ਕਰਾ ਲਿਆ, ਪੂਰੇ ਹੋਏ ਹੋਣੇ।
ਤੇ ਇੱਕ ਇਹ ਪਾਊਡਰ ਦੇਖ ਰਿਹਾ ਪਏ ਕਾਹਦੇ ਵਾਸਤੇ?
ਇਹ ਪਾਊਡਰ ਇਸੇ ਵਾਸਤੇ ਹੀ ਹੈ, ਜਿੰਨਾ ਇਹ ਨਾਲੇ ਤਾਂ ਇਹਦੇ ਨਾਲ ਸੈੱਲ ਪੂਰੇ ਹੋ ਜਾਂਦੇ ਆ। ਹਾਂਜੀ। ਜਿਨ੍ਹਾਂ ਦੇ ਸੈੱਲ ਘਟ ਜਾਂਦੇ, ਜਿਵੇਂ ਆਮ ਸੈੱਲ ਘਟ ਗਏ, ਪੰਜ ਪੁੜੀਆਂ ਅਸੀਂ ਖਵਾਣੇ ਆ, ਸੈੱਲ ਪੂਰੇ ਹੋ ਜਾਂਦੇ, ਪੂਰੇ ਹੋ।
ਤੁਸੀਂ ਕਹਿੰਦੇ ਸੀ ਇੱਕ ਪੁੜੀ ਨਾਲ 20,000 ਸੈੱਲ ਵੱਧ ਜਾਂਦਾ।
ਹਾਂਜੀ ਹਾਂਜੀ, ਉਹੀ ਗੱਲ, ਤੇ ਇੰਨੇ ਕੁ ਘਟਦੇ ਆ ਤੇ ਪੰਜ ਪੁੜੀਆਂ ਖਵਾਈਆਂ ਤੇ ਲੱਖ ਸੈੱਲ ਹੋ ਗਏ।
ਠੀਕ ਗੱਲ ਹੈ।
ਤੇ ਦੂਸਰਾ, ਇਹ ਜਿਹੜੀ ਹੈ ਮਤਲਬ ਇਹੀ ਦਵਾਈ ਜਿਹੜੀ ਸ਼ੁਕਰਾਣੂ ਪੈਦਾ ਕਰਦੀ ਹੈ, ਵੀਰਜ ਨੂੰ ਸੰਘਣਾ ਕਰਦੀ ਹੈ, ਟਾਈਮਿੰਗ ਵਧਾਉਂਦੀ ਹੈ, ਔਰ ਹੋਰ ਵੀ ਬੜੇ ਤਰ੍ਹਾਂ ਦੇ ਮਤਲਬ ਗੁਪਤ ਰੋਗ ਜਿੰਨੇ ਵੀ ਹੈਗੇ ਨੇ, ਉਹਨਾਂ ਵਾਸਤੇ ਬਹੁਤ ਜ਼ਿਆਦਾ ਰਿਜ਼ਲਟ।
ਹੁਣ ਆਪਾਂ ਨੇ ਜਾਣਕਾਰੀ ਸਾਰੀ ਚੀਜ਼ਾਂ ਬਾਰੇ ਦੇ ਦਿੱਤੀ ਜੀ। ਹੁਣ ਇੱਥੇ ਕਈ ਫਿਰੋਜ਼ਪੁਰ ਦੇ ਵਿੱਚ ਆ ਵੀ ਜਾਣਗੇ, ਕਈ ਆ ਵੀ ਨਹੀਂ ਸਕਦੇ, ਦੂਰ ਬੈਠੇ ਆ, ਕੋਈ ਫੋਰਨ ਕੰਟਰੀ ਦੇ ਵਿੱਚ ਬੈਠੇ ਆ, ਉਹਨਾਂ ਦਾ ਆਪਾਂ ਕਿਵੇਂ ਕਰਾਂਗੇ?
ਉਹਨਾਂ ਦੇ ਵਾਸਤੇ ਅਸੀਂ ਕੋਰੀਅਰ ਲਗਾਉਂਦੇ ਆ। ਮੈਂ ਨੰਬਰ ਥੱਲੇ ਦੇ ਦਿੰਦਾ, ਆਪਾਂ ਲਿਖ ਦਿੰਦੇ ਆ, ਤੇ ਉਹ ਨੰਬਰ ਦੇ ਮੁਤਾਬਕ ਸਾਡੇ ਨਾਲ ਗੱਲ ਕਰ ਲੈਣ। ਇੱਕ ਆ ਸਾਡੇ ਕੋਲ weight gain ਵਾਸਤੇ ਕੈਪਸੂਲ ਨੇ, ਜਿਨ੍ਹਾਂ ਦਾ weight ਨਹੀਂ ਵਧ ਰਿਹਾ, ਸਰੀਰ ਪਤਲਾ ਹੈ, ਸਰੀਰ ਵੱਧ ਨਹੀਂ ਰਿਹਾ, ਉਹਨਾਂ ਵਾਸਤੇ ਇੱਕ ਸਵੇਰੇ ਇੱਕ ਸ਼ਾਮ ਨੂੰ ਖਾਣਾ ਹੁੰਦਾ ਹੈ। ਇਹ weight gain ਹੈ, weight ਵਧਾ ਦਿੰਦਾ ਬਿਲਕੁਲ। ਤੇ
ਜਿਹੜੇ ਮਤਲਬ ਕਿ ਬਚਪਨ ਤੋਂ ਹੀ ਪਤਲੇ ਪਤਲੇ ਹੀ ਹੁੰਦੇ ਆ, ਉਹਨਾਂ ਨੂੰ ਵੀ ਕੰਮ ਕਰ ਦੂਗਾ?
ਬਿਲਕੁਲ ਜੀ ਬਿਲਕੁਲ, ਜਿਹੜੇ ਬਚਪਨ ਤੋਂ ਹੀ ਪਤਲੇ ਨੇ ਨਾ, ਉਹਨਾਂ ਨੂੰ।
ਠੀਕ ਹੈ,
ਹੁਣ ਅੱਜ ਕੱਲ੍ਹ ਤਾਂ ਨਿੱਕੇ ਨਿੱਕੇ ਬੱਚੇ, ਜਿਵੇਂ ਲੜਕੀਆਂ ਨੇ, ਬੜੀਆਂ ਹੀ ਵਿਚਾਰੀਆਂ ਦੁਬਲੀਆਂ ਹੀ ਨੇ, ਤੇ ਉਹਨਾਂ ਨੂੰ ਅਸੀਂ ਇਹ ਦਿੰਦੇ ਆ, ਬੜੇ ਵਧੀਆ ਤਰੀਕੇ ਨਾਲ ਉਹਨਾਂ ਦਾ ਸਰੀਰ ਬੜਾ ਸੋਹਣਾ ਬਣ ਜਾਂਦਾ।
ਠੀਕ ਹੈ, ਇਹਨਾਂ ਵਿੱਚੋਂ ਕੋਈ ਵੀ ਦਵਾਈ ਆਪਾਂ ਮੰਗਵਾ ਸਕਦੇ ਕੋਰੀਅਰ ਦੇ ਵਿੱਚ ਹੀ?
ਹਾਂਜੀ, ਅਸੀਂ ਫੋਰਨ ਬਾਹਰਲੇ ਮੁਲਕਾਂ ਦੇ ਵਿੱਚ ਵੀ ਕੋਰੀਅਰ ਲਗਾਉਂਦੇ ਆ। ਕੋਰੀਅਰ ਰਾਹੀਂ ਭੇਜੀ ਦੇ ਮੈਡੀਸਨ, ਤੇ ਸਾਨੂੰ ਸੰਡੇ ਨਹੀਂ ਆਣਾ, ਜੇ ਕਿਸੇ ਨੇ ਦੁਕਾਨ ਤੇ ਆਣਾ।
ਇੱਥੇ ਆਉਣਾ, ਆਪਣਾ ਐਡਰੈਸ ਕੀ ਹੋਊਗਾ ਪ੍ਰੋਪਰ ਜੀ?
ਤੇ ਮੇਰਾ ਨਾਮ ਡਾਕਟਰ ਗੁਰਚਰਨ ਸਿੰਘ ਹੈ। ਆਊਟਸਾਈਡ ਬਾਂਸੀ ਗੇਟ, ਨੇੜੇ ਕਰਨ ਲੈਬੋਰਟਰੀ, ਫਿਰੋਜ਼ਪੁਰ ਸਿਟੀ। 959240 05224 ਤੇ ਕਾਲ ਕਰਕੇ ਜਦੋਂ ਮਰਜ਼ੀ ਆ ਸਕਦੇ।
ਇਹ ਨੰਬਰਾਂ ਤੇ ਕਾਲ ਕਰ ਲਿਓ ਵੀ ਤੁਸੀਂ ਘਰੇ ਬੈਠੇ ਕੋਰੀਅਰ ਕਰਵਾਉਣਾ, ਚਾਹੇ ਤੁਸੀਂ ਇੱਥੇ ਲੋਕੇਸ਼ਨ ਤੇ ਪਹੁੰਚਣਾ। ਇਹ ਸਾਰੀ ਜਾਣਕਾਰੀ ਤੁਹਾਨੂੰ ਬਾਕੀ ਆਪੇ ਦੇ ਦੇਣਗੇ।